ਮਾਰਾ ਜੀ ਹਰਜੀਤ ਜੀ ਕਿੱਥੇ ਦੇ ਰਹਿਣ ਵਾਲੇ ਹੋ ਅੱਜ ਜਿਹੜਾ ਤੁਸੀਂ ਬੈਂਕ ਦੇ ਵਿੱਚ ਸਟਾਫ ਨੂੰ ਸਰਮਾਨਤ ਕੀਤਾ ਕੀ ਮਾਮਲਾ ਕੀ ਸੀ ਉਹ ਇਸ ਤਰ੍ਹਾਂ ਕਰ ਲੈ ਜੀ ਸਾਡਾ ਹਾਰਡਵੇਅਰ ਦਾ ਕੰਮ ਹੈ ਗਾਂਬੜੀ ਰੋਡ ਤੇ ਢੇੜਬਾਚ ਤੇ ਕੁਝ ਦਿਨ ਪਹਿਲਾਂ ਇੱਕ ਪੇਮੈਂਟ ਜਮ੍ਹਾਂ ਕਰਵਾਈ ਸੀ 50000 ਰੁਪਏ ਦੀ ਆਹ ਸੌਰੀ 25000 ਰੁਪਏ ਦੀ 25000 ਰੁਪਏ ਦੀ ਪੇਮੈਂਟ ਮੈਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਗਿਣ ਕੇ ਜਮ੍ਹਾਂ ਕਰਵਾਇਓ ਤੇ ਉਹ ਇੱਥੇ ਆ ਕੇ ਜਮ੍ਹਾਂ ਕਰਵਾ ਕੇ ਬੇਟਾ ਚਲਾ ਗਿਆ ਕਰਦਿਆਂ ਨੇ ਉਹ ਪੇਮੈਂਟ ਗਿਣ ਕੇ ਦਿੱਤੀ ਸੀ ਕਿਹੜੀ ਬ੍ਰਾਂਚ ਚ ਜਮਾ ਕਰਾਇਆ ਇਹ ਪੀਐਨਬੀ ਬ੍ਰਾਂਚ ਦੇ ਵਿੱਚ ਸਾਡਾ ਖਾਤਾ ਹੈ ਜੀ ਜੜਵਾ ਦੇ ਵਿੱਚ ਸ਼ੇਰੀ ਪੰਜਾਬ ਮਾਰਕੀਟ ਦੇ ਵਿੱਚ ਉਹ ਆ ਕੇ ਕਰਾ ਕੇ ਜਮਾ ਕੇ ਚਲਾ ਗਿਆ ਉਸ ਤੋਂ ਬਾਅਦ ਅਗਲੇ ਦਿਨ ਸਾਡੇ ਕੋਲੇ ਫੋਨ ਆਂਦਾ ਹੈ ਮਨਪ੍ਰੀਤ ਜੀ ਦਾ ਇਹ ਇਦਾਂ ਕਰਕੇ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ ਵੀ ਸ਼ਾਇਦ ਤੁਹਾਡੀ ਪੇਮੈਂਟ 'ਚ ਕੋਈ ਘਟ ਵੱਧ ਹੈ ਅਸੀਂ ਕਿਹਾ ਵੀ ਅਸੀਂ ਤਾਂ ਇੱਕ ਵਾਰੀ ਗਿਣਕੇ ਦਿੱਤੀ ਹੈ ਬਾਕੀ ਤੁਸੀਂ ਦੇਖ ਲਓ ਚਲੋ ਨਹੀਂ ਸਮਝ ਆਇਆ ਫਿਰ ਦੁਬਾਰਾ ਉਹਨਾਂ ਦਾ ਫੋਨ ਆਇਆ ਜੀ ਕਹਿੰਦੇ ਤੁਸੀਂ ਦੁਬਾਰਾ ਦੇਖੋ ਵੀ ਕੁਛ ਨਾ ਕੁਛ ਦਿੱਕਤ ਹੈਗੀ ਐ ਅਸੀਂ ਕਿਹਾ ਵੀ ਸਾਡੀ ਪੇਮੈਂਟ ਸਾਨੂੰ ਐ ਲੱਗੇ ਵੀ ਕਿਤੇ ਕਹਿੰਦੇ ਨੇ ਵੀ ਪੇਮੈਂਟ ਘਟ ਹੈ ਅਸੀਂ ਕਿਹਾ ਵੀ ਸਾਡੀ ਪੇਮੈਂਟ ਘਟ ਤਾਂ ਹੈ ਨਹੀਂ ਵੀ ਤੁਸੀਂ ਇੱਕ ਵਾਰੀ ਦੇਖ ਲਓ ਕੋਈ ਗੱਲ ਨਹੀਂ ਸਾਨੂੰ ਨਹੀਂ ਜਾਣਕਾਰੀ ਫਿਰ ਇਹਨਾਂ ਨੇ ਸਾਨੂੰ ਬ੍ਰਾਂਚ ਦੇ ਵਿੱਚ ਬੁਲਾਇਆ ਕਹਿੰਦੇ ਤੁਸੀਂ ਇੱਕ ਵਾਰੀ ਆ ਕੇ ਜਾਓ ਆਪਾਂ ਇੱਥੇ ਹੀ ਬੈਠ ਕੇ ਗੱਲ ਕਰਦੇ ਆਂ ਫਿਰ ਇਹਨਾਂ ਨੇ ਸਾਨੂੰ ਜਦੋਂ ਅਸੀਂ ਆਏ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਉਹ ਪੇਮੈਂਟ 25000 ਨਹੀਂ ਅਸੀਂ 50000 ਰੁਪਇਆ ਸੀਗਾ ਬੱਚੇ ਸੀਗੇ ਬੱਚਿਆਂ ਕਰਕੇ ਸਾਨੂੰ ਸਮਝ ਨਹੀਂ ਆਇਆ ਕੁਝ ਸਾਨੂੰ ਪਿੱਛੇ ਮੈਂ 2-3 ਦਿਨ ਬਾਹਰ ਹੋਣ ਕਰਕੇ ਸਾਨੂੰ ਨਹੀਂ ਵੀ ਉਹਦਾ ਕੋਈ ਹਿਸਾਬ ਲੱਗਿਆ ਵੀ ਪੇਮੈਂਟ ਵੱਧ ਹੈ ਜਾਂ ਘਟ ਹੈ ਫਿਰ ਸਾਨੂੰ ਬ੍ਰਾਂਚ ਦੇ ਵਿੱਚ ਕੈਸ਼ੀਅਰ ਆਪਣੇ ਨਿਰਮਲ ਜੀ ਮਨਪ੍ਰੀਤ ਜੀ ਔਰ ਮੈਨੇਜਰ ਸਾਹਿਬ ਕਲਾਸ਼ ਜੀ ਇਹਨਾਂ ਨੇ ਸਾਨੂੰ ਉਹ ਪੇਮੈਂਟ 25000 ਰੁਪਏ ਵਾਪਸ ਕੀਤੀ ਇਸ ਤਰ੍ਹਾਂ ਅੱਜ ਤੁਸੀਂ ਫਿਰ ਇਹਨਾਂ ਦਾ ਧੰਨਵਾਦ ਤੇ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਮਾਨ ਸਨਮਾਨ ਤਾਂ ਜੀ ਦੇਖੋ ਇਹਨਾਂ ਚੀਜ਼ਾਂ ਦਾ ਕੋਈ ਕਰ ਹੀ ਨਹੀਂ ਸਕਦਾ ਸਿਰਫ ਇੱਕ ਅੱਪਾ ਧੰਨਵਾਦ ਕਰ ਸਕਦੇ ਆ ਮੂੰਹੋਂ ਬੋਲ ਕੇ ਉਹ ਇੱਕ ਸ਼ਬਦੀ ਕੀਤਾ ਵੀ ਇਸ ਤਰ੍ਹਾਂ ਦੇ ਬੰਦੇ ਮਿਲਨੇ ਬਹੁਤ ਘੱਟ ਐ ਪਰ ਇਹ ਦੇਖਦੇ ਹੋਏ ਵੀ ਇਹਨਾਂ ਦਾ ਸਨਮਾਨ ਬਣਦਾ ਐ ਇਹਨੂੰ ਦੇਖ ਕੇ ਹੋਰ ਵੀ ਕਿਸੇ ਨੂੰ ਜਾਗਰਤੀ ਹੁੰਦੀ ਐ ਕਿ ਲੱਗਦਾ ਕਿ ਇਮਾਨਦਾਰੀ ਬਹੁਤ ਵੱਡੀ ਮਿਸਾਲ ਹੈ ਲੱਗਦਾ ਤਾਂ ਇਹ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ 10 ਰੁਪਏ ਨੂੰ ਦੇਖ ਕੇ ਢੁੱਲ ਜਾਂਦਾ ਪਰ ਸਾਨੂੰ ਨਾ ਪਤਾ ਹੁੰਦੇ ਹੋਏ ਵੀ ਇਹਨਾਂ ਨੇ ਬੁਲਾ ਕੇ ਤਿੰਨ ਵਾਰੀ ਖੁਦ ਚੈੱਕ ਕਰਨ ਤੋਂ ਬਾਅਦ ਸਾਨੂੰ ਬਲਾ ਕੇ ਇਹਨਾਂ ਨੇ 25000 ਰੁਪਏ ਵਾਪਸ ਕੀਤਾ ਇਸ ਤੋਂ ਵੱਧ ਤਾਂ ਇਮਾਨਦਾਰੀ ਦੀ ਹੋਰ ਮਿਸਾਲ ਨਹੀਂ ਹੋ ਸਕਦੀ ਲੱਗਦਾ ਹੈ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਪੈਸਾ ਜਿਹੜਾ ਹੈਗਾ ਰਿਸ਼ਤੇਦਾਰੀਆਂ ਖਾਤਮ ਕਰ ਰਿਹਾ ਹੈ ਭਾਈਚਾਰ ਖਸਾਨੇ ਖਤਮ ਕਰ ਰਿਹਾ ਹੈ ਇਸ ਤਰ੍ਹਾਂ ਦੀ ਆਪਸਾਂ ਨੂੰ ਜ਼ਰੂਰਤ ਹੈ ਇਸ ਤਰ੍ਹਾਂ ਦੇ ਆਪਸਾਂ ਦੀ ਤਾਂ ਐ ਸਮਝ ਲਓ ਜੀ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਹਰੇਕ ਅਦਾਰੇ ਦੇ ਵਿੱਚ ਜ਼ਰੂਰਤ ਹੈ ਪਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਪਹਿਲਾਂ ਵੀ ਇਸ ਬ੍ਰਾਂਚ ਦੇ ਵਿੱਚ ਬਹੁਤ ਮੁਲਾਜ਼ਮ ਆ ਕੇ ਗਏ ਬਹੁਤ ਮੈਨੇਜਰ ਆ ਕੇ ਗਏ ਪਰ ਇਦਾਂ ਦਾ ਸਟਾਫ ਅਸੀਂ ਨਹੀਂ ਕਦੇ ਦੇਖਿਆ ਜੀ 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 ਹਰ ਆ ਦਿਨ ਦੇਖਦੇ ਆ ਕਿ ਚੋਰੀ ਲੁਟਾ ਫੋਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਪਰ ਇਸ ਤਰ੍ਹਾਂ ਦੀ ਵੀਡੀਓ ਜਦੋਂ ਸਾਹਮਣੇ ਆਉਂਦੀਆਂ ਕਿ ਲੱਗਦਾ ਕਿ ਲੋਕਾਂ ਨੂੰ ਵਿਚਾਰ ਆਪਣੇ ਬਦਲ ਲੈਣੇ ਚਾਹੀਦੇ ਵਿਚਾਰ ਤਾਂ ਇਦਾਂ ਜੀ ਸਿਰ ਫਕਰ ਨਾਲ ਉੱਚਾ ਹੋ ਜਾਂਦਾ ਵੀ ਸਾਡੇ ਪੰਜਾਬ ਦੇ ਵਿੱਚ ਵੀ ਐਸੇ ਇਮਾਨਦਾਰ ਲੋਕ ਅੱਜ ਵੀ ਜਿਉਂਦੇ ਨੇ ਅੱਜ ਵੀ ਹੈਗੇ ਨੇ ਜਿਹੜੇ ਕਿ ਦੂਜਿਆਂ ਨੂੰ ਵੀ ਮੋਟਿਵੇਟ ਕਰਦੇ ਨੇ ਵੀ ਹਾਂ ਤੁਸੀਂ ਇਹ ਚੋਰੀਆਂ ਚਕਾਰੀਆਂ ਨੂੰ ਛੱਡ ਕੇ ਸਿਰਫ ਇਮਾਨਦਾਰੀ ਦੀ ਜ਼ਿੰਦਗੀ ਜੀ ਕੇ ਵੀ ਖੁਸ਼ ਰਹਿ ਸਕਦੇ ਹੋ ਨਿਰਮਲ ਸਿੰਘ ਜੀ ਜੀ ਕੀ ਪੋਸਟ ਆ ਤੁਹਾਡੀ ਹਲਕੇ ਸ਼ਰੀ ਜੀ ਇਹ ਕਿ ਇਸ ਤਰ੍ਹਾਂ ਹੋਇਆ ਸੀ ਇਹ ਸਾਰਾ ਉਛਲ ਜਿਹੜਾ ਤੁਸੀਂ ਅੱਜ 1.25 ਹਜ਼ਾਰ ਰੁਪਏ ਦੀ amount ਜਿਹੜੀ ਰਿਜਾਈਨ ਵਾਪਸ ਕੀਤੀ ਹੈ ਜਿਹਨਾਂ ਨੇ ਕੈਸ਼ ਜਮ੍ਹਾਂ ਕਰਾਇਆ ਜੀ ਉਹਦੇ ਵਿੱਚ 25000 ਰੁਪਏ ਵੱਧ ਸੀਗਾ ਇਹਨਾਂ ਨੂੰ ਕਹਿਣ ਤੇ ਮਤਲਬ ਇਹਨੂੰ ਦੱਸਿਆ ਵੀ ਕੈਸ਼ ਤੁਹਾਡਾ ਫालतू ਤਾਂ ਨਹੀਂ ਇਹ ਕਹਿੰਦੇ ਨਹੀਂ ਲੇਕਿਨ ਕੈਸ਼ ਇਹਨਾਂ ਦਾ ਫालतू ਸੀਗਾ ਕਿੰਨੀ amount ਜਮ੍ਹਾਂ ਕਰਾਈ ਸੀ ਕਿੰਨੀ ਵਾਪਸ ਕੀਤੀ ਇਹਨਾਂ ਨੇ ਇਹਨਾਂ ਨੇ ਤਕਰੀਬਨ ਦੋ ਮਤਲਬ ਪਾਰਟਾਂ ਦੇ ਵਿੱਚ ਕਰਾਈ ਸੀ ਜੀ ਇੱਕ ਪਾਰਟ ਦੇ ਵਿੱਚ ਜਾਨੀ 25000 ਰੁਪਏ ਵੱਧ ਸੀਗੇ ਉਹ 25000 ਰੁਪਏ ਵਾਪਸ ਕੀਤੇ ਨੇ ਮੰਮ ਜੀ ਅੱਜ ਕੱਲ ਦਾ ਜਿਹੜਾ ਦੌਰ ਚੱਲ ਰਿਹਾ ਜੀ ਇਹਦੇ ਵਿੱਚ ਇੱਥੇ ਕਹਿੰਦੇ ਕਿ ਪੈਸਾ ਜਿਹੜਾ ਪੈਸੇ ਨਾਲ ਪਰਿਵਾਰਾਂ ਦੇ ਵਿੱਚ ਵੀ ਬਹਿਰ ਪੈ ਰਹੇ ਨੇਗੇ ਰਿਸ਼ਤੇ ਖਤਮ ਹੋ ਰਹੇ ਨੇ ਪਰ ਤੁਸੀਂ ਬਹੁਤ ਵੱਡੀ ਮਿਸਾਲ ਇੱਕ ਕਹਿਣ ਕੀਤੀ ਹੈ ਵਾਪਸ ਕਰਕੇ ਪੈਸੇ ਪਹਿਲਾਂ ਵੀ ਕਹਿੰਦੇ ਐਕਸਰ ਇਦਾਂ ਨਾ ਹੁੰਦਾ ਰਹਿੰਦਾ ਮੈਂ ਤਕਰੀਬਨ ਡੇਲੀ ਹੀ 500000 ਰੁਪਏ ਡੇਲੀ ਵਾਪਸ ਕਰਕੇ ਜਾਂਦਾ ਜੀ ਜਿਹੜਾ ਵੱਡਾ ਕੈਸ਼ ਹਾਂਜੀ ਹਾਂ ਜਿਦਾਂ ਕੋ ਮਿਸਾਲ ਇੱਕ ਨਰੇਂਦਰ ਅਸਰੀ ਚੰਦੇ ਨੇ ਕੱਪੜੇ ਵਾਲੇ ਤਕਰੀਬਨ ਇਹਨਾਂ ਦਾ ਮੈਂ ਡੇਲੀ ਹੈ ਤਕਰੀਬਨ 500 ਰੁਪਏ ਵਾਪਸ ਕਰਦਾ ਹਾਂ ਹੋਰ ਵੀ ਆਪਣੇ ਬਹੁਤ ਜ਼ਿਆਦੇ ਨੇ ਜਿੰਨੇ ਮੈਂ ਜਾ ਕੇ ਮਤਲਬ ਜਾ ਕੇ ਸ਼ਾਪ ਦੇ ਵਿੱਚ ਕੈਸ਼ ਦੇ ਕੌਣਾ ਜੀ ਕਿੰਨੇ ਸਮੇਂ ਤੋਂ ਤੁਸੀਂ ਜੌਬ ਕਰ ਰਹੇ ਹੋ ਮੈਂ ਇੱਥੇ 4.5 ਸਾਲ ਹੋ ਗਏ ਜਿੰਨੇ ਪਹਿਲਾਂ ਕੀ ਜੌਬ ਕਰਦੇ ਸੀ ਪਹਿਲੇ ਮੈਂ ਹੈੱਡ ਕੈਸ਼ੀਅਰ ਸੀ ਅਜੇ ਬਰਨਾਲੇ ਕੋਲੇ ਸ਼ੈਣਾ ਪਿੰਡਾ ਉਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਵੀ ادارے ਦੇ ਵਿੱਚ ਨਹੀਂ ਸੀ ਮੈਂ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਆਇਆ ਆਰਮੀ ਚੋਂ ਇੱਥੇ ਵੀ ਰਹਿਣਾ ਲੱਗ ਗਿਆ ਮੇਰਾ ਪਿੰਡ ਤੁਰਵੰਜਰ ਹੈ ਜੀ ਹੁਣ ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਲੋਕਾਂ ਦਾ ਬੜਾ ਫਕਰ ਹੋ ਰਿਹਾ ਹੈ ਮਾਣ ਕਰਕੇ ਬੜਾ ਉਹ ਉਹਦੀਆਂ ਫਕਰ ਹੋ ਰਿਹਾ ਜੀ ਉਹ ਲੋਕਾਂ ਨੂੰ ਸਿੱਖੀ ਜਾਣਾ ਚਾਹੀਦਾ ਮੈਂ ਤਾਂ ਇਹੀ ਕਹਿਣਾ ਵੀ ਮਤਲਬ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਕਿਸੇ ਦਾ ਪੈਸਾ ਨਹੀਂ ਰੱਖਣਾ ਚਾਹੀਦਾ ਵਾਪਸ ਕਰੋ ਪਰਮਾਤਮਾ ਜ਼ਿਆਦਾ ਤਰੱਕੀ ਦਿੰਦਾ ਸ਼ੁਭਨਾਮ ਸਰ ਕੇ ਲక్ష్ਮੀ ਨਾਇ ਹੈ ਐਡਮਿਨ ਇਜਰ ਹਾਂਜੀ ਸੀਨੀਅਰ ਬ੍ਰਾਂਚ ਮੈਨੇਜਰ ਹੈ ਸੀਨੀਅਰ ਹਾਂ ਨਿਰਮਲ ਜੀ ਨੇ ਜਿਹੜੇ ਪੇਮੈਂਟ ਵਾਪਸ ਕੀਤੀ ਹੈਗੀ ਅੱਜ ਬੈਂਕ ਦੇ ਵਿੱਚ ਇਹ ਲੋਕ ਆਏ ਹੈਗੇ ਨੇ ਕਿਸ ਤਰ੍ਹਾਂ ਦੇ ਸਰ ਮੇਨ ਤਾਂ ਆਇਆ ਜਿਸ ਤਰ੍ਹਾਂ ਦਾ ਆਪਣਾ ਫਾਈਨੈਂਸ਼ੀਅਲ ਸੈਕਟਰ ਹੈ ਬੈਂਕਿੰਗ ਤੇ ਇਹਦੇ ਵਿੱਚ ਇੱਕ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ ਜੀ ਦਾ ਇੱਕ ਸਾਹਮਣੇ ਲਾਈਵ ਉਦਾਹਰਣ एग्जांपल ਨਿਰਮਲ ਜੀ ਨੇ ਪੇਸ਼ ਕੀਤਾ ਇਸ ਤੋਂ ਪਹਿਲਾਂ ਵੀ ਇਹ ਮਤਲਬ ਛੋਟੀ ਮੋਟੀ अमाउंट कस्टमर ਨੂੰ ਵਾਪਸ ਕਰ ਦਿੰਦੇ ਨੇ ਇਹਨੇ ਅਗਰ ਇੱਕ ਜਿਹੜੀ ਆ 25000 ਦੀ अमाउंट ਸੀ ਕਸਟਮਰ ਨੂੰ ਖੁਦ ਨਾ ਪਤਾ ਹੁੰਦੀ ਵੀ ਇਹਨਾਂ ਨੇ ਤਿੰਨ ਵਾਰ ਕਾਲ ਕਰਕੇ ਕਨਫਰਮ ਕਰਕੇ ਕਸਟਮਰ ਨੂੰ ਆਫ ਫੜਾਈ ਤੇਰੇ ਵਾਸਤੇ ਅਸੀਂ ਬਾਕੀ ਸਟਾਫ ਨੂੰ ਵੀ ਇਹੀ ਕਵਾਂਗੇ ਹੋਰ ਬੈਂਕਿੰਗ EMPLOYEES ਹੋਰ ਸੈਕਟਰ ਦੇ ਵੀ ਵੀ ਇਮਾਨਦਾਰੀ ਰੱਖੋ ਪ੍ਰਸ਼ੰਚਾਰ ਨੂੰ ਫ੍ਰੀ ਕਰੋ